ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਲੋਪੋ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਲੈ ਕੇ ਆਂਦੇ ਆ ਜੀ। ਇੱਕ ਸੂਇਆ ਸਵਾਇਆ ਨਗ ਆ, ਇੱਕ ਤੋਕੜ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਿਆਨ ਸਿੰਘ ਬਾਈ, ਪਿੰਡ ਲੋਪੋ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਬਾਈ ਜੀ।
ਮੋਬਾਈਲ ਨੰਬਰ ਜੀ।
ਸਤਾਸੀ ਦੋ ਮੋਬਾਈਲ ਅਠਾਨਵੇਂ ਸੱਤ ਤਿਰਾਸੀ ਪੰਤਾਲੀ ਇੱਕ ਸੌ ਇੱਕ।
ਹੂੰ ਠੀਕ ਹੈ ਵੀਰੇ, ਦੋ ਨਗ ਆ ਜੀ।
ਹਾਂਜੀ ਬਾਈ।
ਇੱਕ ਨੰਬਰ ਸੂਈ ਸਵਾਈ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਵੀਰੇ?
ਇਹ ਆ ਦੂਜੇ ਸੂਏ ਸੂਈ ਵੀ ਆ ਬਾਈ ਜੀ।
ਕਦੋਂ ਸੂਈ ਹੈ ਜੀ ਇਹ?
ਆਹ ਖੜਾ ਬੱਚਾ, ਇਹਨੂੰ ਹਜੇ ਮੰਨ ਲਾ ਵੀਹ ਤੋਂ ਪੱਚੀ ਦਿਨ ਹੀ ਹੋਏ ਵੇ ਆ ਸੂਈ ਨੂੰ।
ਬੱਚਾ ਕੀ ਹੈ ਜੀ?
ਬੱਸਾ ਬਾਈ ਜੀ।
ਬੱਚੇ ਤੇ ਮਿਲਦੀ ਆ?
ਬੱਚੇ ਤੇ ਹੀ ਮਿਲਦੀ ਆ ਬਾਈ, ਬੱਚਾ ਤਾਂ ਇਹ ਪਾਸੇ ਨਹੀਂ ਹੋਣ ਦਿੰਦੀ। ਗਾਂ ਲਾਭ ਦੀ ਕਿਵੇਂ ਮਰਜੀ ਗਜਾ ਲਵੇ, ਬਾਅਦ ਦੀਆਂ ਗੱਲਾਂ।
ਠੀਕ ਆ, ਅੱਛਾ, ਯਾਨੀ ਬੱਚਾ ਮੂਹਰੇ ਚਾਹੀਦਾ।
ਹਾਂ ਬਾਈ, ਕਿਉਂਕਿ ਆਪਾਂ ਨਹੀਂ ਹਜੇ ਤਾਈਂ ਪਾਸੇ ਕੀਤਾ ਮੈਂ ਕਹੀਏ, ਕਿਉਂ ਗਾਂ ਲਈ ਦੀ ਖੁਸ਼ੀ ਆ।
ਠੀਕ ਠੀਕ ਆ। ਹੂੰ
ਤੇ ਇਹ ਨਾ ਹੋ ਕੋਈ ਬੱਚਾ ਲੱਗਿਆ ਹੋ, ਜੇ ਕੋਈ ਬੰਦਾ ਕਹਦੇ ਬੱਚਾ ਲੱਗਿਆ ਕੰਨੇ ਦੀ ਵਹਿੜ ਦਊ ਨਾ, ਇਹ ਤਾਂ ਵਹਿੜ ਰੱਖ ਲਵੇ ਨਾ ਪੈਸੇ ਵਾਪਸ ਲੈ ਜੀ।
ਹਾਂ ਹੂੰ ਹੂੰ ਨਾਲੇ ਪੈਸੇ ਲੈ ਜਾਵੇ।
ਸਹੀ ਆ ਨਾ?
ਸਹੀ ਹੈ।
ਇਹ ਤੋਂ ਵੱਡੀ ਕੋਈ ਤਸੱਲੀ ਨਹੀਂ ਹੈਗੀ ਆ।
ਹੂੰ ਕਿੰਨਾ ਦੁੱਧ ਜੋਖ ਦਾਂਗੇ?
ਦੁੱਧ ਬਾਈ ਜੀ ਇਸ ਵਕਤ ਹੈਗਾ ਹੇਠਾਂ ਪੈਂਤੀ ਲੀਟਰ।
ਪੈਂਤੀ ਲੀਟਰ ਚਵਾਈ ਕਰ ਦਾਂਗੇ।
ਹਾਂਜੀ, ਚਵਾਈ ਬਾਈ ਜੀ, ਠੀਕ ਹੈ ਨਾ ਗੱਲ?
ਹੂੰ
ਆਪਾਂ ਜਾਣੀ ਕਿ ਜੇ ਕੋਈ ਆਨਲਾਈਨ ਮੰਗਾਊ ਤੀਹ ਦੀ ਆਪਣੀ ਫੁੱਲ ਗਾਰੰਟੀ ਹੋਊ।
ਹੂੰ
ਇਹ ਚ ਇੱਕ ਦੋ ਵਜ੍ਹਾ ਹੈਗੀਆਂ ਬਾਈ।
ਹੂੰ ਹੂੰ
ਇਹਨੂੰ ਹੋ ਗਈ ਸੀ ਮਿਟੇਸਿਸ, ਇਹਦੇ ਥਾਨਾ ਦੋ ਮੂਹਰਲੇ ਡਾਊਨ ਹੋ ਗਏ ਸੀਗੇ, ਜਾਣੀ ਕਿ ਉੱਥੇ ਉਹਨਾਂ ਕੋਲ ਡੈਡ ਘੱਟ ਸੀਗੇ।
ਹੂੰ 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 ਹੂੰ
ਆਪਣੇ ਕੋਲ ਹੁਣ ਦਵਾਈ ਚੱਲਦੀ ਆ, ਦੋ ਤਿੰਨ ਦਿਨ ਹੋਏ ਆਪਣੇ ਕੋਲ ਆਈ ਨੂੰ ਹੋਏ।
ਹੂੰ
ਹੁਣ ਜਾਣੀ ਕਿ ਅੱਧਾ ਕੱਪ ਹੁੰਦਾ ਦੋਨਾਂ ਥਣਾਂ ਚੋਂ, ਕੋਈ ਨਾੜ ਨਹੀਂ, ਕੋਈ ਗੰਢ ਨਹੀਂ।
ਠੀਕ ਆ। ਹੂੰ
ਜੇ ਕੋਈ ਨਾੜ ਗੰਢ ਹੋਵੇ ਬੈੜ ਆਪਾਂ ਵਾਪਸ ਲੈ ਲਾਂਗੇ ਚੱਡੇ ਦੇ ਵਿੱਚ।
ਹਾਂ ਠੀਕ ਆ, ਠੀਕ ਆ।
ਇਦੋਂ ਵੱਡੀ ਬਾਈ ਕੋਈ ਤਸੱਲੀ ਨਹੀਂ ਹੁੰਦੀ।
ਇਹ ਤਾਂ ਗੱਲ ਹੈਗੀ, ਜਾਣੀ ਦੋ ਥਣਾਂ ਦਾ ਹੀ ਇੰਨਾ ਦੁੱਧ ਆ।
ਠੀਕ ਆ, ਦੋ ਥਣਾਂ ਦਾ ਇੰਨਾ। ਪਿਛਲੇ ਸੂਏ ਸੱਠ ਲੀਟਰ ਪਹਿਲੇ ਸੂਏ ਬੈੜ ਦਾ ਦੁੱਧ ਦਿੱਤਾ ਵਿਆ ਸੱਠ ਲੀਟਰ ਬਾਈ ਜੀ।
ਹੈਂ ਠੀਕ ਆ, ਸੱਠ ਲੀਟਰ। ਹੂੰ ਹੂੰ
ਹਾਂ, ਜੇ ਕੋਈ ਭੈਣ ਭਾਈ ਆਊ, ਜੇ ਜਾਂ ਮੰਨ ਕੇ ਚੱਲ ਪੈਂਤੀ ਆ, ਜੇ ਪਾਈਆ ਵੀ ਘਟ ਜੇ ਕਿੰਨੇ ਪੈਸੇ ਸਾਈ ਪਾਉਣਗੇ, ਦੁੱਗਣੀ ਸਾਈ ਵਾਪਸ ਲੈ ਜਾਣ,
ਹੂੰ ਹੂੰ ਅੱਛਾ,
ਦੁੱਗਣੀ ਸਾਈ ਵਾਪਸ ਦੇ ਦੂੰ ਦੋ ਥਣਾਂ ਦੇ ਬਾਈ ਜੀ।
ਦੋ ਥਣਾਂ ਤੇ। ਹੂੰ
ਤਿੰਨ ਡੰਗ ਚੋਣੀ ਪੈਂਦੀ ਆ, ਤਿੰਨ ਟਾਈਮ।
ਤਿੰਨ ਟਾਈਮ ਚੋਣਾ।
ਹਾਂ ਬਈ, ਤਿੰਨ ਟਾਈਮ ਚੋਣ ਹੈ ਸੁਬਾਹ ਬਾਈ ਅੱਜ ਆਪਣੀ ਚੋਈ ਆ ਮੰਨ ਕੇ ਜਾ ਤਿੰਨ ਵਜੇ ਦੀ।
ਤੜਕੇ ਕਿੰਨੇ ਵਜੇ ਚੋਈ ਆ? ਤੜਕੇ? ਠੀਕ ਆ, ਹੁਣ ਦਸ ਵੱਜਣ ਵਾਲੇ ਆ ਤੇ ਹੁਣ ਫੇਰ ਚੋਵੇਂਗਾ, ਜਾਣੀ ਤਿੰਨ ਟਾਈਮ ਚਵਾਈ ਕਰਨੀ ਪੈਂਦੀ ਇਹਦੀ।
ਹਾਂ, ਹੁਣ ਫੇਰ ਚੋਣੀ ਆ ਬਾਈ ਵੀਡੀਓ ਤੋਂ ਬਾਅਦ ਚ। ਦੁੱਧ ਇਦੋਂ ਵੀ ਵੱਧ ਕੱਢਦੀ ਆ, ਮੇਰੇ ਕੋਲ ਸੈਟਿੰਗ ਨਹੀਂ ਹੁੰਦੀ, ਸੈਟਿੰਗ ਐ ਨਹੀਂ ਹੁੰਦੀ।
ਹਾਂ ਹਾਂ, ਸੀਜ਼ਨ ਦਾ ਕੰਮ।
ਮੇਰਾ ਹੈਗਾ ਸੀਜ਼ਨ ਬਾਈ, ਜੇ ਕਿਤੇ ਸੁਬਾਹ ਤਿੰਨ ਵਜੇ ਡੇਲੀ ਮੈਂ ਚੋਵਾਂ, ਠੀਕ ਆ, ਬੈਠ ਦੁੱਧ ਚਾਲੀ ਤੇ ਵੀ ਜਾ ਵੜੂ।
ਹੂੰ ਹੂੰ ਹੂੰ
ਕਿਉਂ ਕਿੰਨਾ ਇਹਨੂੰ ਚੋਵਾਂਗੇ ਓਨਾ ਹੀ ਦੁੱਧ ਨੇ ਪਿਛਲੇ ਥਣਾਂ ਵਿੱਚ ਦੀ ਕੱਢੀ ਆਉਣਾ, ਕਿਹੜੀ ਇਹਦੀ ਕਪੈਸਿਟੀ ਆ।
ਕੱਢੀ ਜਾਣਾ ਉਹਨਾਂ, ਹੂੰ ਬਣੀ ਜਾਣਾ।
ਕਿਉਂ ਹਾਂ, ਇਹ ਤਾਂ ਅੱਜ ਹੀ ਆਪਾਂ ਐਵੇਂ ਝੂਠ ਨਹੀਂ ਬੋਲਦੇ, ਅੱਜ ਹੀ ਤਿੰਨ ਵਜੇ ਚੋਈ ਆ, ਅੱਗੇ ਤਾਂ ਬਈ ਸੱਤ ਵਜੇ ਚੋਣੇ ਆ, ਸਿੱਧੀ ਜੀ ਗੱਲ ਆ।
ਹੂੰ ਠੀਕ ਆ।
ਸੱਤ ਵਜੇ ਚਲੋ ਚੋ ਕੇ ਉਦੋਂ ਦੋ ਵਜੇ, ਉਦੋਂ ਸ਼ਾਮ ਨੂੰ ਸੱਤ ਵਜੇ।
ਹੂੰ ਅੱਛਾ।
ਜੇ ਕਿਤੇ ਬੰਦਾ ਹਿੰਮਤ ਵਾਲਾ ਹੋਵੇ ਨਾ, ਸਵੇਰ ਤਿੰਨ ਵਜੇ ਕਿਹੜੇ ਮੰਨ ਲਾ ਆਪਾਂ ਫਾਰਮ ਲਿਆ, ਉਹ ਸਵੇਰ ਤਿੰਨ ਵਜੇ ਚੋਲੀ ਤੇ ਮੈਂ ਨਾ ਚਾਲੀ ਲੀਟਰ ਦੀ ਗਾਰੰਟੀ ਆਪਣੀ।
ਹੂੰ ਉਹਨਾਂ ਦਾ ਕੰਮ ਹੀ ਇਹ ਆ। ਹੂੰ ਆਏ ਨਾ, ਉਹਨਾਂ ਨੇ ਤਾਂ ਫਿਰ ਇਸ ਕੰਮ ਤੇ ਹੀ ਆ, ਇਹਨਾਂ ਦੀ ਦੇਖ ਰੇਖ ਤੇ ਹੀ ਆ ਉਹ ਬੰਦੇ।
ਹਾਂ ਬਾਈ, ਹਾਂ ਪਾਈਆ ਵੀ ਨਾ ਘਟੂ ਦੁੱਧ ਆ, ਇੰਨੀ ਗਾਰੰਟੀ ਆਪਣੀ ਬਾਈ।
ਠੀਕ ਆ, ਲੈ ਚੱਲੀ ਇੱਧਰ ਨੂੰ। ਪੈਂਤੀ ਲੀਟਰ ਦੁੱਧ।
ਇਹਦਾ ਖੁੱਲੀ ਆਈ ਆ ਬੈਠ ਜਾ।
ਹਾਂ, ਤੁਰਨਾ ਨਹੀਂ ਆਉਂਦਾ ਇਹਨੂੰ ਹਨਾ।
ਹਾਂ ਆ ਜਾ ਪੁੱਤ ਓਏ,
ਆ ਤਲਿਆਰਾ ਛੱਡ ਦੇ ਤੇ ਪਟੇ ਨੂੰ ਹੱਥ ਪਾ ਲਾ, ਕਿਉਂਕਿ ਇਹ ਤਲਿਆਰੇ ਨਾਲ ਤੁਰਨਾ ਨਹੀਂ ਇਹਨੇ।
ਇਹ ਆਈ ਹੋਈ ਕੱਲ ਆਪਣੇ ਕੋਲ ਹਜੇ ਆ।
ਹੂੰ ਹਵਾਨਾ ਚੈੱਕ ਕਰੋ ਵੀਰੇ, ਟੌਪ ਦਾ ਵੱਡਾ ਸ਼ਾਨਦਾਰ ਹਵਾਨਾ, ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਥਣਾ ਦੀ ਓਕੇ ਆ, ਦੋ ਥਣਾ ਚੋਂ ਮਸਟੈਟਸ ਹੋਣ ਕਾਰਨ ਥਣ ਘੱਟ ਗਏ ਸੀਗੇ ਤੇ ਹੁਣ ਬਾਈ ਦੱਸਦਾ ਕਿ ਦਵਾਈ ਚੱਲੀ ਜਾਂਦੀ ਹੈ ਇਹਦੀ ਤੇ ਆਉਣਾ ਸ਼ੁਰੂ ਹੋ ਗਿਆ ਗਾ ਦੁੱਧ, ਪਾਈਆ ਖੰਡ ਬਾਈ ਦੱਸਦਾ ਆਉਂਦਾ, ਜਾਣੀ ਇੰਨੀ ਫੁੱਲ ਗਾਰੰਟੀ ਆ ਬਾਈ ਦੱਸਦਾ ਬਈ ਜੇ ਇੱਥੇ ਕੋਈ ਸੱਜਣ ਆ ਕੇ ਚੋਲੇ ਤੇ ਜੇ ਦੁੱਧ ਘਟ ਗਿਆ ਤਾਂ ਮੈਂ ਬੈਠਾ।
ਆ ਜਾ ਪੁੱਤ, ਆ ਜਾ, ਆ ਜਾ। ਉਹ ਬਸ ਬਸ।
ਤਿੰਨ ਟਾਈਮ ਇਹਦੀ ਮਿਲਕਿੰਗ ਹੁੰਦੀ ਆ ਵੀਰੇ, ਇੱਕ ਮਾਰਨਿੰਗ ਅੱਜ ਤਿੰਨ ਵਜੇ ਕੀਤੀ ਆ ਤੇ ਫੇਰ ਹੁਣ ਹੋਊਗੀ ਦਸ ਗਿਆਰਾਂ ਵਜੇ ਤੇ ਸ਼ਾਮ ਨੂੰ ਫੇਰ ਇਹਦੀ ਮਿਲਕਿੰਗ ਹੋਊਗੀ। ਪੈਂਤੀ ਲੀਟਰ ਦੀ ਫੁੱਲ ਗਾਰੰਟੀ ਆ, ਸੱਠ ਲੀਟਰ ਕਪੈਸਿਟੀ ਵਾਲੀ ਵਹਿੜ ਆ। ਥਣਾਂ 'ਚ ਨੁਕਸ ਹੋਣ ਕਾਰਨ ਤਾਂ ਦੁੱਧ ਘੱਟ ਆ, ਪਰ ਥਣਾਂ 'ਚ ਕੋਈ ਗੰਢ ਨਹੀਂ, ਕੋਈ ਮਰੋੜੀ ਨਹੀਂ। ਤੁਸੀਂ ਮੋਟਰਸਾਈਕਲ ਲੈ ਕੇ ਆਓ, ਬਾਈਕ ਲੈ ਕੇ ਆਓ, ਗੱਡੀ ਲੈ ਕੇ ਆਓ ਤੇ ਇੱਥੇ ਬਾਈ ਦੇ ਘਰੇ ਚੋ ਕੇ ਲੈ ਜਾਓ। ਤੇ ਕੀਮਤ ਬਾਈ ਇਹਦੀ?
ਇਹਦੀ ਬਾਈ ਥਣਾ ਦੀ ਆਪਣੀ ਕਿਹੜੇ ਮੂੰਹ ਲੈ ਉਹਦੀ ਦਵਾਈ ਨਾਲ ਦੇ ਕੇ ਭੇਜਾਂਗੇ, ਠੀਕ ਆ ਗੱਲ।
ਹੂੰ ਹੂੰ ਠੀਕ ਆ।
ਦੂਜੀ ਗੱਲ ਇਹ ਆ, ਦਵਾਈ ਇਹਦੀ ਚੱਲੀ ਜਾਂਦੀ ਆ, ਦੁੱਧ ਬਣ ਗਿਆ।
ਹੂੰ ਹੂੰ ਹੂੰ
ਮੈਨੂੰ ਪਤਾ ਆਪਣੇ ਕੋਲ ਜਗ੍ਹਾ ਹੈ ਨਹੀਂ ਇੱਕ ਸੀਜ਼ਨ, ਮਹੀਨੇ ਵਿੱਚ ਵਿੱਚ ਥਣ ਚੱਲ ਪੈਣੇ ਇਹਦੇ।
ਹੂੰ ਹੂੰ
ਆਪਣੇ ਹਿਸਾਬ ਨਾਲ ਲਈ ਆਪਾਂ ਹਿਸਾਬ ਨਾਲ ਵੇਚ ਦੇਣੀ।
ਕਿੰਨੇ ਦੀ?
ਇਹ ਬਾਈ ਜੀ ਇੱਕ ਮਹੀਨੇ ਚ ਬੈਠ ਦੇ ਪੈਸੇ ਪਏ ਹੋਣੇ ਆ ਜੀ, ਹਿਸਾਬ ਲਾ ਕੇ ਅਗਲਾ ਆ ਜਾ ਉਹ ਦੱਸ, ਇੱਕ ਮਹੀਨੇ ਬੈਠ ਫੀ ਹੋਣੀ ਆ।
ਹੂੰ ਅੱਛਾ, ਠੀਕ ਆ।
ਆਪਾਂ ਇਹ ਬੈਠ ਦੇਵਾਂਗੇ ਅਠੱਤੀ ਹਜ਼ਾਰ ਚ, ਦੋ ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ ਤਾਈਂ ਪਹੁੰਚ।
ਫ੍ਰੀ।
ਇੱਕ ਮਹੀਨੇ ਚ ਬੈਠ ਦੇ ਨਾ ਪੈਸੇ ਪਏ ਹੋਏ, ਜਾਂ ਹਿਸਾਬ ਲਾ ਕੇ ਆਵੇ ਅਗਲਾ, ਗੱਲ ਖਤਮ ਆ ਯਾਰ।
ਹੂੰ ਠੀਕ ਆ।
ਇਦੋਂ ਵੱਡੇ ਕੋਈ ਜ਼ਿੰਮੇਵਾਰੀ ਨਹੀਂ। ਇਹ ਵੀ ਗੱਲ ਆ, ਕਦੇ ਬੈਠ ਇਹ ਚੈੱਕ ਪਾਸ ਹੋ ਗਈ, ਇਦੋਂ ਗਾਂ ਦੁੱਧ ਹੋਵੇ ਨਾ ਹੋਵੇ, ਠੀਕ ਹੈ ਨਾ ਗੱਲ।
ਹਾਂ। ਹੂੰ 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 ਹੂੰ
ਆਪਾਂ ਬਾਈ ਪੱਚੀ ਹਜ਼ਾਰ ਦੀ ਵਾਪਸ ਕੱਟਾਂਗੇ ਇਹ,
ਅੱਛਾ,
ਦੁੱਧ ਹੋਵੇ ਨਾ ਹੋਵੇ।
ਦੁੱਧ ਹੋਵੇ ਨਾ ਹੋਵੇ,
ਹੂੰ ਕਿਉਂਕਿ ਮੈਨੂੰ ਪਤਾ ਮੈਂ ਗੱਬਨ ਦੇ ਥਾਣੇ ਦੇ ਚਲਾ ਲੈਣੇ ਆ।
ਗੱਬਣ ਤੇ ਚੱਲ ਪੈਂਦੇ, ਗੱਬਣ ਦੀ ਕੋਈ ਦਿੱਕਤ ਵਾਲੀ ਨਹੀਂ, ਕਿਉਂਕਿ ਡਾਕਟਰ ਸਾਹਿਬਾਨ ਵਧੀਆ ਤੋਂ ਵਧੀਆ ਪਏ ਆ, ਟ੍ਰੀਟਮੈਂਟ ਬਹੁਤ ਆ ਅੱਜ ਦੇ ਟਾਈਮ 'ਚ।
ਹਾਂ ਹਾਂ ਗੱਬਨ ਤੇ ਚੱਲ ਪੈਣੇ ਆ।
ਹੂੰ
ਜੇ ਨਾੜ ਗੰਢ ਹੋਵੇ ਬੈਠ ਦੇ ਮੂੰਹ ਦੇ ਥਣਾ ਚ ਚੱਡੇ ਚ ਹੋਵੇ, ਨਾੜ ਗੰਢ ਹੋਵੇ, ਆਪਾਂ ਬੈਠ ਮੁਫਤ ਦੇ ਦਿਆਂਗੇ।
ਹੂੰ
ਇਦੋਂ ਵੱਡੀ ਤਸੱਲੀ ਕੋਈ ਹੈ ਨਹੀਂਗੀ, ਕਿਉਂਕਿ ਜੇ ਕੋਈ ਨਾੜ ਗੰਢ ਹੋਵੇ ਨਾ ਬਾਈ ਜੀ, ਉਹ ਗਾਂ ਵੱਧ ਜਾਂਦੀ ਆ, ਕੋਈ ਝੂਠ ਨਹੀਂ ਹੈਗਾ ਯਾਰ।
ਹੂੰ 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 ਹੂੰ
ਉਹਦਾ ਐ ਹੁੰਦਾ ਪਿਛਲੇ ਥਾਂ ਨਾ ਬਹਿ ਜਾਣ। ਆਪਾਂ ਚੈੱਕ ਕਰਕੇ ਲਈ ਆ ਬਈ, ਡਾਕਟਰ ਤੋਂ ਚੈੱਕ ਹੋਈ ਆ ਬਕਾਇਦਾ, ਆਪ ਵੀ ਚੈੱਕ ਕੀਤੀ ਵੀ ਆਪਣੀ ਕੋਈ ਨਾੜ ਨਹੀਂ, ਕੋਈ ਗੰਢ ਨਹੀਂ।
ਹੂੰ ਠੀਕ ਆ, ਠੀਕ ਆ ਜੀ।
ਹਾਂ ਬਾਈ, ਉਹ ਭੈਣ ਭਾਈ ਲਾਵੇ ਉਹੀ ਫੋਨ ਕਿਹੜਾ ਤਿੰਨ ਡੰਗ ਚੋਲੂ ਇਹਨੂੰ, ਕੋਈ ਉਹੋ ਜਿਹਾ ਨਾ ਫੋਨ ਲਾਈ ਹੋਏ ਬਾਈ ਭੇਜ ਦੇ।
ਹਾਂ ਇਹ ਹਾਂ ਇਹ ਤਾਂ ਗੱਲ ਹੈਗੀ।
ਕਿਹੜਾ ਬੰਦਾ ਮਿਹਨਤ ਵਾਲਾ ਤਿੰਨ ਡੰਗ ਚੋਣ ਵਾਲਾ ਉਹੀ ਲਾਵੇ ਫੋਨ।
ਹੂੰ ਇਹ ਤਾਂ ਗੱਲ ਹੈਗੀ ਆ।
ਜੇ ਬੱਚਾ ਲੱਗਿਆ ਹੋਇਆ ਬੈੜ ਮੁਫਤ ਦੇ ਦਾਂਗੇ। ਇਦੋਂ ਵੱਡੀਆਂ ਤਸੱਲੀਆਂ ਕੋਈ ਨਹੀਂ ਹੈਗੀਆਂ।
ਹੂੰ ਇਹ ਤਾਂ ਗੱਲ ਹੈਗੀ।
ਮਿਲਣੀ ਹੈ ਅਠੱਤੀ ਹਜ਼ਾਰ ਚ ਹੀ ਆ।
ਫਿਰ ਦੋ ਸੌ ਕਿਲੋਮੀਟਰ ਪਹੁੰਚ।
ਹਾਂ, ਕਿਉਂਕਿ ਘੱਟ ਵਾਲਾ ਦਸ ਰੁਪਏ ਨਹੀਂ ਘਟਨੇ ਇਹਦੇ ਬਾਈ।
ਠੀਕ ਆ। ਤੇ ਜਿਹੜੀ ਦੋ ਨੰਬਰ ਵਹਿੜ ਆ ਵੀਰੇ?
ਇਹ ਆ ਗਈ ਬਾਈ ਜਮਾ ਤੋਕੜ।
ਠੀਕ ਆ। ਕਿੰਨਾ ਦੁੱਧ ਇਹਦੇ ਥੱਲੇ?
ਇਹ ਰੇਟ ਹੈਗਾ ਸੱਤ ਕਿਲੋ ਬਾਈ, ਕੰਡੇ ਵਾਲਾ।
ਸੱਤ ਕਿਲੋ। ਥਣਾ ਥੁਣਾ ਦੀ ਓਕੇ ਆ?
ਓਕੇ ਆ ਬਾਈ ਜਮਾ।
ਠੀਕ ਆ ਬਾਈ। ਤੇ ਲਾਈਕ ਹੋਈ ਆ ਏ ਆਈ ਵਗੈਰਾ ਇਹਦੀ?
ਇਹ ਜੀ ਬਾਈ ਅਗਲੇ ਨੇ ਕਿਹਾ ਚਾਲੀ ਕੁ ਦਿਨਾਂ ਦੀ ਹੋਈ ਵੀ ਆ, ਆਪਾਂ ਨੇ ਕੋਈ ਜ਼ਿੰਮੇਵਾਰੀ ਨਹੀਂ ਆਪਣੀ ਆ ਬਾਈ।
ਹੂੰ, ਚਾਲੀ ਕੁ ਦਿਨਾਂ ਦੀ। ਠੀਕ ਆ। ਥਣਾ ਥੁਣਾ ਦੀ ਓਕੇ ਆ।
ਓਕੇ ਆ ਬਾਈ ਜਮਾ।
ਠੀਕ ਆ ਵੀਰੇ।
ਆਈ ਹੋ ਜੀ, ਆਈ ਨੀ ਕੁੱਤਾ ਨਾ ਵੱਢੇ।
ਬਾਕੀ ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ। ਸੱਤ ਕਿਲੋ ਦੁੱਧ ਦੀ ਤੁਸੀਂ ਚਵਾਈ ਕਰ ਸਕਦੇ ਆ ਤੋੜ।
ਜਾਤ ਜੂਤ ਬਹੁਤ ਆ ਬੈਠਦੀ ਆ, ਗੁਲਾਬੀ ਥਾਣਾ ਪੂਰੇ ਵਧੀਆ।
ਹੂੰ, ਠੀਕ ਆ,
ਬਸ ਪੁੱਤ ਬਸ।
ਠੀਕ ਆ, ਚੈੱਕ ਕਰ ਸਕਦੇ ਹੋ। ਤੇ ਇਹਦੀ ਕੀ ਕੀਮਤ ਆ?
ਇਹ ਹੋ ਜੂ ਬਾਈ ਜੀ ਸਾਢੇ ਸਤਾਰਾਂ ਹਜ਼ਾਰ ਚ,
ਇਹ ਸਾਢੇ ਸਤਾਰਾਂ ਹਜ਼ਾਰ ਚ ਦੋ ਸੌ ਕਿਲੋਮੀਟਰ ਪਹੁੰਚ ਜੀ।
ਦੋ ਸੌ ਕਿਲੋਮੀਟਰ ਤਾਈਂ ਪਹੁੰਚ ਬਾਈ।
ਠੀਕ ਆ ਵੀਰੇ।
ਜਾਤ ਪਾਤ ਬਹੁਤ ਆ ਬੈਠਦੀ ਆ,
ਹੂੰ, ਜਾਤ ਪਾਤ ਥੋੜੀ ਸਾਂਭੀ ਨਹੀਂ ਜਿਨ੍ਹਾਂ ਨੇ, ਸਾਂਭ ਦੇ ਪੱਖ ਤੋਂ ਗਈ ਵੀ ਆ।
ਸਾਂਭੀ ਨਹੀਂ ਬਾਈ ਬੈਠ ਆਪਾਂ, ਸਾਂਭੀ ਆਪਾਂ ਤੋਂ ਵੀ ਨਹੀਂ ਗਈ, ਆਪਾਂ ਝੂਠ ਨਹੀਂ ਬੋਲਦੇ ਕਿਉਂਕਿ ਆਪਣੇ ਕੋਲ ਤਾਂ ਸੀਜ਼ਨ ਆ ਬਾਈ।
ਹੂੰ, ਕਿਉਂਕਿ ਕੰਮ ਦਾ ਟਾਈਮ ਨਾ ਹਜੇ ਪੰਦਰਾਂ ਦਿਨ ਮੰਨ ਲਓ ਨਹੀਂ ਸਮਾਂ ਲੱਗਣਾ।
ਹਾਂ ਹਾਂ, ਸਾਂਭੀ ਸੁੰਭੀ ਆਪਾਂ ਤੋਂ ਆ, ਮਾੜੇ ਜ਼ਖਮ ਹੋਏ ਵੇ ਥਾਂ ਤੇ ਨਾ।
ਹੂੰ, ਠੀਕ ਆ, ਠੀਕ ਆ।
ਹਾਂ,
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ,
ਭੈਣ ਭਾਈ ਫੋਨ ਉਹੀ ਲਾਵੇ, ਟਾਈਮ ਪਾਸ ਵਾਲਾ ਫੋਨ ਨਾ ਲਾਵੇ, ਸਿੱਧੀ ਗੱਲ ਆ, ਟਾਈਮ ਹੈ ਨਹੀਂਗਾ।
ਸਮਾਂ ਹੈ ਨਹੀਂਗਾ, ਟੂ the point ਜਿਹਨੇ ਸਾਈ ਪਾਉਣੀ।
ਹਾਂ ਬਸ ਗੱਲ ਖਤਮ ਆ।
ਠੀਕ ਆ, ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ।